ਹੁਣ ajmer singh ਕਹਿੰਦਾ ਵੀ ਇਹ ਵਰਤਾਂਤ ਜਿਹੜਾ ਅੰਮ੍ਰਿਤਪਾਲ ਨੇ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਰਕਾਰ ਠੀਕ ਨਹੀਂ ਕਰ ਰਹੀ, ਇਹ ਜਿਹੜੇ ਜਿਹੜੀਆਂ ਇੱਦਾਂ ਦੀਆਂ ਗੱਲਾਂ ਨੌਜਵਾਨਾਂ ਦੇ ਕੰਨਾਂ 'ਚ ਪਾਈਆਂ ਗਈਆਂ, ਇਹ ਵਰਤਾਂਤ ਸਿਰਜਿਆ ਕਹਿੰਦਾ ਦੀਪ ਸਿੱਧੂ ਨੇ ਸੀ। ਔਰ ਖੁਦ ਵੀ ਮੰਨਦਾ ਆ ਵੀ ਇੱਦਾਂ ਦੇ ਵਰਤਾਂਤ ਸਿਰਜਣ ਤੋਂ ਬਿਨਾਂ ਸਾਡੇ ਕੋਲ ਹੱਲ ਕੋਈ ਨਹੀਂ। ਮੁਕਾਬਲਾ ਕਹਿੰਦਾ ਇੱਦਾਂ ਕਰਨਾ ਪੈਣਾ ਸਾਨੂੰ। ਕਬੂਲਦੇ ਆ ਵੀ ਅੰਮ੍ਰਿਤਪਾਲ ਜੋ ਕਰ ਰਿਹਾ ਆ ਉਹ ਅਸਲ 'ਚ ਗੱਲ ਨਹੀਂ ਹੈ, ਉਹ ਨੈਰੇਟਿਵ ਸਿਰਜਿਆ ਜਾ ਰਿਹਾ ਹੈ, ਉਹ ਇੱਕ ਕਹਾਣੀ ਬਣਾ ਕੇ ਪੇਸ਼ ਲੋਕਾਂ ਦੇ ਮੂਹਰੇ ਪੇਸ਼ ਇੱਦਾਂ ਕੀਤਾ ਜਾ ਰਿਹਾ। ਤੇ ਹੁਣ ਹੱਲ ਨਹੀਂ ਸਾਡੇ ਕੋਲ ਕੋਈ ਵੀ। ਸਾਡੀਆਂ ਜਦੋਂ ਉਹ ਗੱਲ ਕਰਦੇ ਨਾ ਵੀ ਜ਼ਮੀਨਾਂ ਹੜੱਪ ਲੈਣੀਆਂ ਉਹਨਾਂ ਨੇ, ਐਂ ਕਰ ਲੈਣੀਆਂ, ਐਂ ਕਰ ਲੈਣੀਆਂ, ਬਸ ਠੀਕ ਹੈ। ਹਾਂਜੀ,
ਸੋ ਇੱਕ ਤਾਂ ਕਿਸੇ ਵਰਤਾਂਤ ਨਾਲ ਕਾਇਲ ਹੋ ਕੇ ਉਹ ਪੋਜੀਸ਼ਨਾਂ ਲੈ ਲੈਣੀਆਂ ਤੇ ਉਹਦੇ 'ਚ ਉਹ ਕਨਵਿਕਸ਼ਨ ਅਜੇ ਉਹ ਟੈਸਟ ਹੋਣੀ ਹੁੰਦੀ ਹੈ, ਤੇ ਪਰ ਇਹਦਾ
ਹੁਣ ਇਹ ਵੀ ਗੱਲ ਦੀਪ ਸਿੱਧੂ ਬਾਰੇ ਨਹੀਂ ਇਹ ਕਹਿ ਰਿਹਾ ਵੀ ਜਿਹੜਾ ਜਦੋਂ ਭਿੰਡਰਾਂ ਵਾਲੇ ਦੀ ਗੱਲ ਹੋਈ ਵੀ ਨਿਰੰਕਾਰੀ ਆ ਕੇ ਸਿੱਖਾਂ ਦਾ ਜਿਹੜਾ ਉਹ ਵਰਤਾਂਤ ਸੀ, ਉਹਦੇ ਤੋਂ ਕਾਇਲ ਹੋ ਕੇ, ਉਹ ਤੋਂ ਪ੍ਰਭਾਵਿਤ ਹੋ ਕੇ ਕੋਈ ਬੰਦਾ ਸਟੈਂਡ ਲੈ ਗਿਆ ਤੇ ਜਿਹੜੀ ਪੋਜੀਸ਼ਨ ਲਈ ਆ ਉਹ ਟੈਸਟ ਹੋ ਚੁੱਕੀ ਸੀ। ਕਿਸੇ ਨੇ ਸੋਚਿਆ ਵੀ ਟੈਸਟ ਹੋ ਗਈ ਕਿ ਨਹੀਂ ਹੋ ਗਈ? ਤੁਸੀਂ ਦਸ ਸਾਲ ਬਾਅਦ ਤਾਂ ਫਿਰ ਉਸੇ ਬਾਦਲ ਦੇ ਕੋਲ ਬਹਿ ਗਏ ਜਾ ਕੇ, ਜਿਹੜਾ ਬਾਦਲ ਨਿਰੰਕਾਰੀਆਂ ਦਾ ਸਮਾਗਮ ਕਰਵਾ ਰਿਹਾ ਸੀ ਔਰ ਉਹਨੂੰ ਪੰਜਾਬ ਚੋਂ ਕੱਢ ਰਿਹਾ ਸੀ। ਜੇ ਉਹ ਵਰਤਾਂਤ ਜਿਹੜਾ ਆ, ਜੇ ਸੱਚ ਸੀ ਉਹ ਕਹਾਣੀ ਤੇ ਨਿਰੰਕਾਰੀ ਪੰਜਾਬ ਚ ਆ ਕੇ ਸਿੱਖੀ ਦਾ ਨੁਕਸਾਨ ਕਰਨਗੇ, ਤਾਂ ਉਹਦੀ ਮਨਜ਼ੂਰੀ ਦੇਣੇ ਵਾਲਾ ਦੋਸ਼ੀ ਪਹਿਲਾਂ ਹੋਣਾ ਚਾਹੀਦਾ ਸੀ, ਜੋ ਕਿ ਸਾਰੇ ਪੰਥ ਨੂੰ ਕਬਜ਼ੇ 'ਚ ਲੈ ਕੇ ਬੈਠਾ। ਉਹਦੇ ਬਾਰੇ ਕਿਸੇ ਨੇ ਕੋਈ ਖਿਆਲ ਨਹੀਂ ਆਇਆ ਸਾਡੇ। ਤੇ ਜੇ ਇੰਨੀ ਗੱਲ ਸਾਡੇ ਵਿਦਵਾਨਾਂ ਦੇ ਕੋਲ ਜਦੋਂ ਕੰਪੇਅਰ ਵੀ ਕਰਦਾ ਨਾ ਇਹ, ਇੱਥੇ ਇੱਕ ਆਪਾਂ ਬੰਦੀ ਸਿੰਘਾਂ ਦੇ ਬਾਰੇ ਇਹ ਗੱਲ ਕਰਦਾ ਆ, ਉਹ ਸੁਣਿਓ। ਹਾਂਜੀ,
ਉਹਦੇ ਉਹ ਬੰਦੇ ਜੇਲ੍ਹਾਂ 'ਚ ਬੈਠੇ ਨੇ, ਪਰ ਕਿਤੇ ਵੀ ਕੰਪਰੋਮਾਈਜ਼ ਨਹੀਂ ਕਰ ਰਹੇ ਵੀ ਚਲੋ ਆਹ ਢੰਗ ਜਿਹਾ ਵਰਤ ਲਈਏ। ਹੁਣ ਭਾਈ ਦਲਜੀਤ Singh ਦੇ ਉੱਤੇ ਮੇਰਾ ਖਿਆਲ ਸ਼ਾਇਦ ਵੀਹ ਸੌ ਨੌ 'ਚ ਕਾਫੀ ਦਬਾਅ ਪਿਆ ਸੀ ਜਦੋਂ ਉਹ ਇਲੈਕਸ਼ਨ ਆਈ ਪਾਰਲੀਮੈਂਟ ਦੀ।
ਇਲੈਕਸ਼ਨ ਲੜਨ ਦਾ। ਹੁਣ ਦੇਖੋ ਇੱਥੇ ਦੋ ਗੱਲਾਂ ਕੀਤੀਆਂ ਨੇ, ਥੋੜ੍ਹੀ ਗੱਲ ਪਿੱਛੋਂ ਕੱਟ ਹੋ ਗਈ ਨੇ, ਮੈਨੂੰ ਹੁਣ ਕਹਾਂ ਥੋੜ੍ਹੀ ਅੱਗੇ ਪਿੱਛੇ ਕਰਨੀ ਔਖੀ ਆ। ਗੱਲ ਇਹਨੇ ਕੀਤੀ ਆ ਵੀ ਜਿਹੜੇ ਬੰਦੀ Singh ਆ ਨਾ ਬੈਠੇ ਵੀਹ ਵੀਹ ਪੱਚੀ ਪੱਚੀ ਸਾਲ ਤੋਂ, ਉਹਨਾਂ ਨੂੰ ਇਲੈਕਸ਼ਨ ਲੜਾਉਣ ਲਈ ਕਿਉਂ ਨਹੀਂ ਸਟੈਪ ਲਿਆ ਗਿਆ? ਕਹਿੰਦਾ ਉਹ ਇਸ ਕਰਕੇ ਨਹੀਂ ਲਿਆ ਗਿਆ ਕਿਉਂਕਿ ਉਹ ਕੰਪਰੋਮਾਈਜ਼ ਕਰਨ ਬਾਰੇ ਸੋਚਿਆ ਹੀ ਨਹੀਂ ਰਹੇ।
ਉਹ ਕਹਿੰਦੇ ਅਸੀਂ ਅਸੀਂ ਖੜੇ ਹਾਂ ਸਟੈਂਡ ਦੇ ਉੱਤੇ, ਜੇਲ੍ਹ ਹੋ ਗਏ ਕੋਈ ਗੱਲ ਨਹੀਂ, ਅਸੀਂ ਇਹ ਥੋੜ੍ਹਾ ਵੀ ਹੁਣ Emm Pee ਦੀ ਇਲੈਕਸ਼ਨ ਲੜ ਕੇ ਤਾਂ ਪਾਰਲੀਮੈਂਟ 'ਚ ਬਹਿ ਜਾਂਗੇ ਜਾ ਕੇ। ਉਹਦੀ ਸਫਾਈ ਦਿੰਦੇ ਆ ਕਹਿੰਦਾ daljeet bittu ਨੂੰ ਦੋ ਹਜ਼ਾਰ ਨੌ ਦੇ ਵਿੱਚ ਅਪਰੋਚ ਹੋਈ ਸੀ ਤੂੰ Emm Pee ਦੀ ਇਲੈਕਸ਼ਨ ਲੜ ਲਾ, ਪਰ ਉਹ ਕਹਿੰਦਾ ਅਸੀਂ ਇਸ ਸਿਸਟਮ ਲਈ ਨਹੀਂ ਬਣੇ, ਅਸੀਂ ਤਾਂ ਵਿਦਰੋਹ ਕਰਨ ਲਈ ਬਣੇ ਆ, ਜਿੰਨਾ ਲੜਨਾ ਸੀ ਲੜ ਲਿਆ, ਗਾਹਾਂ ਸਬੱਬ ਬਣੂਗਾ ਫੇਰ ਲੜਾਂਗੇ। ਪਰ ਸਵਾਲ ਪੈਦਾ ਹੁੰਦਾ ਅਜਮੇਰ ਸਿਆਂ, ਜਿਹੜੇ ਬਾਕੀ ਬੰਦੀ Singh ਆ, ਕੀ ਉਹ daljeet bittu ਨਾਲੋਂ ਜ਼ਿਆਦਾ ਖਤਰਨਾਕ ਸੀ? ਇੱਕ ਕਹਾਣੀ ਤੇਰੀ ਆ ਤੇ ਦਲਜੀਤ Singh ਬਿੱਟੂ ਨੂੰ ਤੂੰ ਸਿੱਧਾ ਹੀ ਉਹਦੇ ਫੜ ਹੋਣ ਦੀ ਕੋਈ ਗੱਲ ਨਹੀਂ ਕੀਤੀ, ਉਹਦੇ ਬੰਦੀ Singh ਹੋਣ ਦੀ ਕੋਈ ਗੱਲ ਨਹੀਂ ਕੀਤੀ, ਉਹਦੀ ਛੁੱਟਣ ਦੇ ਤਰੀਕੇ ਤੇ ਕੋਈ ਗੱਲ ਨਹੀਂ ਕੀਤੀ। ਇੱਕ ਪਾਸੇ ਬੰਦੀ Singh ਕੰਪਰੋਮਾਈਜ਼ ਨਹੀਂ ਕਰ ਰਹੇ, ਉਹ ਸਟੈਂਡ ਲੈ ਕੇ ਬੈਠੇ ਆ, ਉਹ ਇਲੈਕਸ਼ਨ ਲੜਨ ਦੀ ਗੱਲ ਨਹੀਂ ਕਰਦੇ, ਉਹਨਾਂ ਦੇ ਕੋਲ ਛੁੱਟਣ ਦਾ ਵੀ ਕੋਈ ਰਾਹ ਨਹੀਂ ਹੈਗਾ। ਦਲਜੀਤ Singh ਬਿੱਟੂ ਤੇ ਇੰਨੇ ਇਲਜ਼ਾਮ ਲੱਗਣ ਦੇ ਬਾਵਜੂਦ ਉਹ ਜੇਲ੍ਹ ਚੋਂ ਛੁੱਟ ਕੇ ਬੈਠਾ, ਉਹ ਕਿਹੜੇ ਰਾਹ ਰਾਹੀਂ ਛੁੱਟਿਆ ਉਹਦੇ ਬਾਰੇ ਕੋਈ ਗੱਲ ਨਹੀਂ ਤੂੰ ਕਰ ਰਿਹਾ। ਉਹਦੇ ਲਈ ਸਿੱਧਾ ਉੱਥੇ ਆ ਗਿਆ ਕਿ ਦੋ ਹਜ਼ਾਰ ਨੌ 'ਚ ਉਹਨੂੰ ਅਪਰੋਚ ਹੋਈ, ਉਹ ਕਹਿੰਦਾ ਅਸੀਂ ਇਸ ਸਿਸਟਮ ਲਈ ਨਹੀਂ ਬਣੇ ਹੋਏ, ਤੇ ਇਹ ਸਵਾਲ ਸਿਮਰਨਜੀਤ Singh ਮਾਨ ਤੇ ਕਿਉਂ ਨਹੀਂ ਉਠਾਇਆ? ਪਰ ਉਹ ਤੋਂ ਪਹਿਲਾਂ ਇਹ ਸਵਾਲ ਕਿਉਂ ਨਹੀਂ ਤੁਹਾਡੇ ਦਿਮਾਗ ਵਿੱਚ ਆਉਂਦਾ ਵੀ ਬਿੱਟੂ ਇਸ ਗੱਲੋਂ ਤਾਂ ਹੈਗਾ ਪੰਥਕ ਕਿਉਂਕਿ ਉਹ ਇਲੈਕਸ਼ਨ ਨਹੀਂ ਲੜ ਰਿਹਾ, ਪਰ ਜੇ ਅਸੀਂ ਆਪਣਾ ਨੈਰੇਟਿਵ, ਆਪਣੀ ਕਹਾਣੀ ਤੈਨੂੰ ਦੱਸੀਏ ਵੀ ਬਿੱਟੂ ਨੂੰ ਜੇਲ੍ਹ ਚੋਂ ਛੱਡਿਆ ਹੀ ਇਸ ਕਰਕੇ ਗਿਆ ਹੈ, ਉਹ ਇਹਨਾਂ ਸ਼ਰਤਾਂ ਨਾਲ, ਇਹਨਾਂ ਸ਼ਰਤਾਂ ਤੇ ਆਧਾਰਿਤ ਸਮਝੌਤਾ ਕਰਕੇ ਆਇਆ ਵੀ ਅੱਗੇ ਤੋਂ ਇਦਾਂ ਦੀ ਗੱਲ 'ਚ ਕਿਸੇ 'ਚ ਦਖਲ ਨਹੀਂ ਦਊਗਾ। ਇਸ਼ਾਰਾ ਹੋਊਗਾ ਉਹਨੂੰ ਉੱਧਰੋਂ ਤੇ ਸਟੇਟਮੈਂਟ ਦੇ ਦਊਗਾ, ਨਹੀਂ ਤਾਂ ਨਹੀਂ। ਸਿਮਰਨਜੀਤ ਸਿੰਘ ਮਾਨ ਨੂੰ ਤੋਰਿਆ ਹੀ ਇਸ ਕਰਕੇ ਗਿਆ ਹੈ। ਉਸ ਖੁਦ ਮੰਨਦਾ ਸੀ ਕਿ ਮੈਂ ਮਾਨੋ ਚਾਹਲ ਹੋਣਾਂ ਕੋਲ ਗਿਆ ਸੀ ਵੀ ਇਲੈਕਸ਼ਨ ਲੜਨੀ ਚਾਹੀਦੀ। ਉਹਨੂੰ ਉਸ ਵੇਲੇ ਜੇਲ੍ਹ ਵਿੱਚੋਂ ਛੱਡਿਆ ਗਿਆ ਜਦੋਂ ਪੰਜਾਬ ਦੇ ਲੋਕਾਂ ਦੇ, ਇੰਡੀਆ ਦੇ ਵਿੱਚ ਸਿੱਖਾਂ ਦੇ ਡਿਪਰੈਸ਼ਨ ਵਿੱਚ ਜਾਣ ਦਾ ਬਹੁਤ ਵੱਡਾ ਡਰ ਸੀ। ਉਹਨੂੰ ਉਸ ਵੇਲੇ ਛੱਡਿਆ ਗਿਆ ਤਾਂ ਕਿ ਸਿੱਖਾਂ ਨੂੰ ਜੇਤੂ ਹੋਣ ਦਾ ਅਹਿਸਾਸ ਹੋਵੇ। ਤੇ ਅਸੀਂ ਕਬਜ਼ਾ ਕਰ ਲਿਆ ਪਾਰਲੀਮੈਂਟ ਦੇ ਉੱਤੇ, ਦਿੱਲੀ ਸਾਡੀ ਆ ਹੁਣ, ਤੇਰਾਂ ਦੇ ਤੇਰਾਂ Emm Pee ਸਾਡੇ, ਅਸੀਂ ਕਾਂਗਰਸ ਦਾ ਸਫਾਇਆ ਕਰਤਾ ਪੰਜਾਬ 'ਚ। ਉਸ ਵੇਲੇ ਛੱਡਿਆ ਗਿਆ ਸੀ। ਜੇ Emm Pee ਦੀ ਚੋਣ ਲੜਨਾ ਗੁਨਾਹ ਆਇਆ ਤਾਂ ਸਿੱਧਾ ਸਿਮਰਨਜੀਤ Singh ਮਾਨ ਦੇ ਉੱਤੇ ਸਵਾਲ ਕਿਉਂ ਨਹੀਂ ਉੱਠਦਾ? ਧਿਆਨ Singh ਮੰਡ ਹੋਣਾਂ ਤੇ ਕਿਉਂ ਨਹੀਂ ਉੱਠਦਾ? ਬੇਅੰਤ Singh ਦੀ ਪਤਨੀ ਤੇ ਉਹਦੇ ਪਿਓ ਦੇ ਉੱਤੇ ਕਿਉਂ ਨਹੀਂ ਉੱਠਿਆ ਤੁਹਾਡੇ ਦਿਮਾਗ ਦੇ ਵਿੱਚ? ਪਰ ਨਹੀਂ, ਤੁਸੀਂ ਕਦੇ ਸਮੁੱਚਤਾ ਨੂੰ ਵਿਚਾਰਨਾ ਹੀ ਨਹੀਂ। ਤੁਸੀਂ ਸਹੁੰ ਖਾਧੀ ਹੋਈ ਆ ਕਿ ਜਿਹੜੇ ਵੀ ਐਂਗਲ ਤੋਂ ਦੇਖਣਾ ਅਸੀਂ ਤੋੜ ਤੋੜ ਕੇ ਦੇਖਣਾ, ਤਾਂ ਕਿ ਲੋਕਾਂ ਦੇ ਅੰਦਰ ਜੋ ਅਸਲ ਘਟਨਾ ਆ, ਜੋ ਅਸਲ ਸੱਚ ਆ ਉਹਦੇ ਬਾਰੇ ਪਤਾ ਹੀ ਨਾ ਲੱਗ ਸਕੇ। ਠੀਕ ਹੈ, ਇੱਥੇ ਇਹਨੇ ਇੱਕ ਜਗ੍ਹਾ ਮਰਿਆਦਾ ਦੀ ਇਹ ਗੱਲ ਕਰਦਾ, ਉਹਨੂੰ ਆਪਾਂ ਕੋਸ਼ਿਸ਼ ਕਰਦੇ ਹਾਂ ਜੇ ਮੈਨੂੰ ਮੇਰੇ ਗੇੜ 'ਚ ਆ ਗਿਆ ਪਈ। ਹਾਂਜੀ,
ਬਈ ਕੁਛ ਅਸੂਲ ਵੀ ਹੁੰਦੇ ਆ, ਕੁਛ ਮਰਿਆਦਾ ਹੁੰਦੀ ਹੈ, ਤੇ ਉਹ ਅਸੂਲ ਅਸੀਂ ਆਪਦੀ ਮਰਜ਼ੀ ਨਾਲ ਨਹੀਂ ਤੈਅ ਕਰ ਸਕਦੇ।
ਹੂੰ
ਉਹ ਸਾਨੂੰ ਜੋ
ਕੋਈ ਸ਼ੱਕ ਨਹੀਂ ਜੀ ਇਹਦੇ ਵਿੱਚ, ਕੋਈ ਵੀ ਬੰਦਾ ਕੋਈ ਪੋਜੀਸ਼ਨ ਲੈਂਦਾ, ਕਿਸੇ ਥਾਂ ਤੇ ਖੜਦਾ, ਕੋਈ ਕੰਮ ਕਰਦਾ, ਉੱਥੇ ਦੇ ਕੁਛ ਅਸੂਲ ਹੁੰਦੇ ਆ, ਕੁਛ ਪ੍ਰੋਟੋਕਾਲ ਹੁੰਦੇ ਆ, ਕੋਈ ਮਰਿਆਦਾ ਹੁੰਦੀ। ਉਹ ਮਰਿਆਦਾ ਇੱਦਾਂ ਨਹੀਂ ਹੋ ਸਕਦੀ ਵੀ ਕੋਈ ਬੰਦਾ ਤੁਹਾਡੇ ਮੇਰੇ ਵਰਗਾ ਕਹੇ ਵੀ ਹੁਣ ਮੈਂ ਆ ਤੇ ਮੈਂ ਨਵੇਂ ਬਣਾਊਂਗਾ। ਠੀਕ ਹੈ, ਬਣੇ ਹੋਏ ਹੁੰਦੇ ਆ। ਹਾਂਜੀ,
ਗੁਰੂ ਵੱਲੋਂ ਦਿੱਤੇ ਸਿਧਾਂਤ ਹੈ ਉਹਨਾਂ ਦੀ ਰੌਸ਼ਨੀ 'ਚ ਤੈਅ ਕੀਤੇ ਜਾਂਦੇ ਆ।
ਹੂੰ
ਉਹਦੇ 'ਚ ਇੱਕ ਸਭ ਤੋਂ ਵੱਡਾ ਜੋ ਸਾਨੂੰ ਗੁਰੂ ਸਾਹਿਬ ਨੇ ਦਿੱਤਾ, ਐਵੇਂ ਨਹੀਂ ਦਿੱਤਾ ਵੀ ਪੰਜ ਪਿਆਰੇ ਉਹੀ ਸਿਰਜ ਤੇ। ਬਹੁਤ ਵੱਡੀ ਸੋਚ ਆ ਉਹਦੇ ਪਿੱਛੇ
ਹਾਂਜੀ, ਆਹ ਗੱਲ ਨੋਟ ਕਰਕੇ ਰੱਖਿਓ ਹੁਣ ਕਿ ਗੁਰੂ ਸਾਹਿਬ ਨੇ ਪੰਜ ਪਿਆਰਿਆਂ ਦਾ ਸਿਧਾਂਤ, ਕਹਿੰਦਾ ਕੁਛ ਅਸੂਲ ਹੁੰਦੇ ਆ, ਕੁਛ ਸਿਧਾਂਤ ਹੁੰਦੇ ਆ ਜਿਹੜੇ ਗੁਰੂ ਸਾਹਿਬ ਤੋਂ ਬਣੇ ਹੋਏ ਜਿਹੜੇ ਨਿਯਮ ਆ ਉਹਨਾਂ ਦੀ ਰੋਸ਼ਨੀ ਦੇ ਵਿੱਚ ਤੈਅ ਕੀਤੇ ਜਾਂਦੇ। ਠੀਕ ਹੈ ਜੀ, ਉਹ ਗੁਰਬਾਣੀ ਤੇ ਆਧਾਰਿਤ ਕਹਿ ਲਓ, ਇਤਿਹਾਸ ਤੇ ਆਧਾਰਿਤ ਕਹਿ ਲਓ। ਹੁਣ ਕਹਿੰਦਾ ਗੁਰੂ ਸਾਹਿਬ ਨੇ ਸਾਨੂੰ ਪੰਜਾਂ ਦਾ ਸਿਸਟਮ ਦਿੱਤਾ ਹੈ, ਪੰਜ ਪਿਆਰਿਆਂ ਦਾ, ਉਹ ਐਵੇਂ ਨਹੀਂ ਦਿੱਤਾ। ਇਹ ਪੰਜਾਂ ਵਾਲੀ ਗੱਲ ਯਾਦ ਰੱਖਿਓ, ਪਰ ਇਹਦਾ ਗਾਹਾਂ ਦਾ ਨੁਕਤਾ ਸੁਣ ਲਓ ਪਹਿਲਾਂ।
ਪਿੱਛੇ ਕਿ ਇਕੱਲਾ ਬੰਦਾ ਕੋਈ ਵੀ ਇੰਨਾ ਸਮਰੱਥ ਨਹੀਂ ਹੋ ਸਕਦਾ ਵੀ ਉਹ ਕਮਜ਼ੋਰੀਆਂ ਤੋਂ ਬਿਲਕੁਲ ਸੁਰਖਰੂ ਹੋ ਜੇ, ਉਹਦੇ 'ਚ ਕੋਈ ਲਾਲਸਾ ਹੀ ਨਾ ਜਾਗੇ, ਉਹ ਤੋਂ ਕੋਈ ਗਲਤ ਫੈਸਲਾ ਹੀ ਨਾ ਹੋਵੇ।
ਹੁਣ ਜਦੋਂ ਇਹ ਆਹ ਗੱਲ ਕਹਿੰਦਾ ਕਿ ਗੁਰੂ ਸਾਹਿਬ ਨੇ ਦਿੱਤਾ ਪੰਜ ਪਿਆਰਿਆਂ ਦਾ ਸਿਸਟਮ, ਠੀਕ ਹੈ, ਇਹਨਾਂ ਅੱਗੇ ਜਾ ਕੇ ਉਹ ਗੱਲ ਲੰਬੀ ਕਰਨੀ ਆ। ਕਹਿੰਦਾ ਵੀ ਦਸਵੇਂ ਪਾਤਸ਼ਾਹ ਆਪ ਪੰਜਾਂ ਦੇ ਸਪੁਰਦ ਹੋ ਗਏ ਸੀ, ਮਤਲਬ ਬੜੀ ਮਹੱਤਤਾ ਹੈ ਪੰਜਾਂ ਦੀ। ਆਪਾਂ ਅੱਗੇ ਵੀ ਗੱਲ ਕਰਦੇ ਸੀ ਸਰਦਾਰ ਕਪੂਰ ਕਪੂਰ Singh ਬਾਰੇ, ਆਪਾਂ ਕਹਿੰਦੇ ਆ ਵੀ ਉਹਨੂੰ ਖਿਲਤ ਭੇਜੀ ਸੀ ਅਬਦਾਲੀ ਨੇ, ਨਵਾਬੀ, ਬਾਅਦ ਚ ਨਵਾਬ ਕਪੂਰ Singh ਕਹਿਣ ਲੱਗ ਪਿਆ ਸੀ ਉਹਨੂੰ। ਠੀਕ ਹੈ, ਨਵਾਬੀ ਹੁੰਦੀ ਸੀ ਉਹਨਾਂ ਦੀ, ਜਿਹੜਾ ਬਾਦਸ਼ਾਹ ਉਸ ਵੇਲੇ ਦਾ, ਉਹ ਕੁਛ ਪਿੰਡਾਂ ਦੀ, ਕੁਛ ਏਰੀਏ ਦੀ ਅਗਲੇ ਨੂੰ ਇੱਕ ਰਿਆਸਤ ਕਹਿ ਲਓ, ਵੀ ਕਹਿੰਦਾ ਸੀ ਵੀ ਚੱਲ ਇਹਦਾ ਰਾਜ, ਇਹਦਾ ਰਾਜਾ ਤੂੰ ਹੋ ਗਿਆ, ਉਹਨੂੰ ਨਵਾਬ ਕਹਿੰਦੇ ਸੀ ਉਹ। ਠੀਕ ਹੈ, ਜਦੋਂ ਮਲੇਰਕੋਟਲੇ ਵਾਲੇ ਨਵਾਬ ਦੀ ਗੱਲ ਕਰਦੇ ਆ।
ਉਹਨੂੰ ਆਪਾਂ ਕਹਿੰਦੇ ਆ ਵੀ ਉਹ ਕਪੂਰ Singh ਕਹਿੰਦੇ ਵੀ ਨਹੀਂ, ਮੈਂ ਇੱਦਾਂ ਇੱਦਾਂ ਨਹੀਂ ਲੈ ਸਕਦਾ, ਮੈਂ ਪੰਥ ਦੀ ਸੇਵਾ ਕਰਦਾ ਆ, ਮੈਂ ਨਹੀਂ ਲਊਂਗਾ। ਜਦੋਂ ਸਾਰਿਆਂ ਨੇ ਕਿਹਾ ਵੀ ਹੁਣ ਗੱਲ ਤਾਂ ਇਹ ਅਸਲ 'ਚ ਹੋਈ, ਅਗਲੇ ਨੇ ਸਮਝਾਇਆ ਵੀ ਐਵੇਂ ਲੜੀ ਜਾਂਦੇ ਯਾਰ, ਅਸੀਂ ਐਨੇ ਬੰਦੇ ਕਤਲ ਕਰਾ ਲਏ, ਹੁਣ ਅਗਲਾ ਸੁਲ੍ਹਾ ਦਾ ਹੱਥ ਆਪ ਕਹਿ ਰਿਹਾ ਆ, ਕਰ ਲਓ, ਥੋੜ੍ਹਾ ਬਹੁਤਾ ਸੋਚਣ ਨੂੰ ਟਾਈਮ ਮਿਲ ਜਾਊਗਾ, ਆਪਣੀ ਸਰਦਾਰੀ ਵੀ ਹੋਊਗੀ, ਉਹਨੇ ਉਹਨੇ ਇਲਾਕੇ ਦੇ ਉੱਤੇ ਕਰਕੇ ਉਹਨੂੰ ਥੋੜ੍ਹਾ ਹਿੱਸਾ ਦੇਣਾ ਦੇਈ ਜਾਵਾਂਗੇ। ਹੁਣ ਜਦੋਂ ਦਬਾਅ ਪਿਆ ਇਸ ਗੱਲ ਦਾ, ਉਹ ਗੱਲਾਂ ਵਿੱਚੋਂ ਇਤਿਹਾਸਕਾਰ ਖਾ ਜਾਂਦੇ ਸਾਡੇ, ਠੀਕ ਹੈ, ਵੀ ਜਦੋਂ ਦਬਾਅ ਪਿਆ ਉਸ ਗੱਲ ਦਾ, ਫਿਰ ਉਹਨ ਉਹਨ ਜਿੱਦਾਂ ਬੰਦਾ ਹੁੰਦਾ ਨਹੀਂ ਇੱਕ ਜਿੱਦੀ ਬੰਦਾ, ਨਿਆਣਾ ਜਦੋਂ ਅੜ ਜਾਏ, ਕੋਈ ਚੀਜ਼ ਮੰਗੇ ਹੈ ਨਾ, ਤੁਸੀਂ ਕਹੋ ਨਹੀਂ, ਉਹ ਕਹੇ ਚੰਗਾ ਮੈਂ ਰੋਟੀ ਨਹੀਂ ਖਾਣੀ ਫਿਰ, ਹੈ ਨਾ। ਹੁਣ ਤੁਸੀਂ ਮੁੜ ਕੇ ਧਮਕੀ ਦੇਵੋ ਵੀ ਚੰਗਾ ਫਿਰ ਜੇ ਨਾ ਖਾਧੀ ਤਾਂ ਮਿਲਣੀ ਨਹੀਂ, ਫਿਰ ਰਾਤ ਰਾਤ ਨੂੰ ਉੱਠ ਕੇ ਨਾ ਕਹੀਂ, ਹੈ ਨਾ। ਫਿਰ ਸ਼ਰਤ ਰੱਖਦਾ ਉਹਨੂੰ ਲੱਗਦਾ ਹੁਣ ਤਾਂ ਫਸ ਗਿਆ ਮੈਂ, ਜੇ ਤਾਂ ਅੜਿਆ ਰਿਹਾ ਭੁੱਖਾ ਸੌਂਗਾ ਰਾਤ ਨੂੰ, ਰੋਜ਼ ਤੇ ਬਰਾਉਣਾ ਨਹੀਂ ਕਿਸੇ ਨੇ। ਜੇ ਮੈਂ ਇੱਦਾਂ ਮੰਨ ਗਿਆ ਫੇਰ ਨਹੀਂ ਕਹਿਣਾ ਪਿਆ, ਹੱਸਣਗੇ ਮੇਰੇ ਤੇ, ਬਸ ਬਸ। ਫਿਰ ਸ਼ਰਤ ਰੱਖਦਾ ਉਹ, ਕਹਿੰਦਾ ਫਿਰ ਇੱਦਾਂ ਨਹੀਂ ਮੈਂ ਘੇ ਸ਼ੱਕਰ ਨਾ ਖਾਊਂਗਾ, ਮੈਨੂੰ ਬੈੱਡ ਤੇ ਲਿਆ ਕੇ ਦਿਓ ਫੇਰ ਖਾਊਂਗਾ ਮੈਂ। ਹੁਣ ਸਾਰਿਆਂ ਨੂੰ ਪਤਾ ਹੁੰਦਾ ਵੀ ਕੋਈ ਨਾ ਤਾਂ ਵੱਡੀ ਗੱਲ ਆ ਇਹ, ਠੀਕ ਹੈ ਨਾ, ਕੋਈ ਇੱਦਾਂ ਦੀ ਗੱਲ ਤਾਂ ਮਸਲਾ ਤਾਂ ਸ਼ੁਰੂ ਇਹ ਹੋਇਆ ਤੇ ਚੀਜ਼ ਕੋਈ ਇਹ ਤਾਂ ਸਕੂਟਰ ਮੰਗਦਾ ਸੀ, ਇਹ ਤਾਂ ਇਹ ਤਾਂ ਕਹਿੰਦਾ ਮੈਂ ਦੋ ਮਹੀਨੇ ਛੁੱਟੀ ਕਰਨੀ ਆ, ਮੈਂ ਮੇਰੇ ਦੋਸਤ ਬਾਹਰ ਚੱਲੇ ਆ, ਮੈਂ ਘੁੰਮਣ ਜਾਣਾ ਉਹਨਾਂ ਦੇ ਨਾਲ, ਇਹ ਤਾਂ ਵੱਡੀ ਚੀਜ਼ ਮੰਗ ਰਿਹਾ ਸੀ। ਹੁਣ ਘੇ ਸ਼ੱਕਰ ਮੰਗਦਾ, ਕੋਈ ਗੱਲ ਨਹੀਂ। ਹੁਣ ਜਦੋਂ ਹੋ ਗਿਆ, ਜਦੋਂ ਫਸ ਗਿਆ, ਜਾਣੀ ਬਿਲਕੁਲ ਸਥਿਤੀ ਐਨ ਕੜਿੱਕੀ ਚ ਆ ਗਏ, ਫਿਰ ਸ਼ਰਤ ਰੱਖੀ ਕਪੂਰ Singh ਨੇ, ਕਹਿੰਦਾ ਵੀ ਮੈਂ ਲੈ ਲਊਂਗਾ ਨਵਾਬੀ, ਪਰ ਦੋ ਸ਼ਰਤਾਂ ਮੇਰੀਆਂ। ਇੱਕ ਤਾਂ ਜਿਹੜੀ ਮੈਂ ਘੋੜਿਆਂ ਦੀ ਲੱਦ ਚੱਕਦਾ ਉਹ ਨਹੀਂ ਮੈਂ ਛੱਡਣੀ, ਦੂਜੀ ਪੰਜਾਂ ਪਿਆਰਿਆਂ ਦੇ ਪੈਰਾਂ ਨੂੰ ਛੁਆ ਕੇ ਲਊਂਗਾ। ਇਹ ਨਵਾਬੀ ਅਬਦਾਲੀ ਦੀ ਨਹੀਂ ਹੈਗੀ, ਪੰਜਾਂ ਪਿਆਰਿਆਂ ਤੋਂ ਮਿਲੀ ਹੈ। ਅਸੀਂ ਕਿਹਾ ਬੋਲੇ ਸੋ ਨਿਹਾਲ, ਵੀ ਵਾਹ ਵੀ ਵਾਹ, ਪੰਜਾਂ ਦਾ ਬਹੁਤ ਸਤਿਕਾਰ ਹੈ ਕਿ ਹੁਣ ਅਬਦਾਲੀ ਦੀ ਗੁਲਾਮੀ ਨਹੀਂ ਰਹੀ ਸਾਨੂੰ। ਹੁਣ ਅਸੀਂ ਜਿਹੜਾ ਲਗਾਨ ਦੇਣਾ ਹੈ ਨਾ, ਉਹ ਉਹ ਅਬਦਾਲੀ ਨੂੰ ਨਹੀਂ ਦੇਣਾ। ਹੁਣ ਸਾਨੂੰ ਦੁਨੀਆ 'ਚ ਕੋਈ ਇਹ ਨਹੀਂ ਕਹਿ ਸਕਦਾ ਵੀ ਅਬਦਾਲੀ ਨੇ ਆਪ ਨਵਾਬੀ ਉਹਦੇ ਕਰਿੰਦੇ ਬਣ ਗਏ, ਉਹਦੇ ਗੁਲਾਮ ਹੋ ਗਏ। ਹੁਣ ajmer singh ਕਹਿੰਦਾ ਵੀ ਪੰਜ ਪ੍ਰਧਾਨੀ ਸਿਸਟਮ ਜਿਹੜਾ ਬਣਾਇਆ ਹੋਇਆ, ਇਹਨੂੰ ਕਹਿੰਦਾ ਪੰਜਾਂ ਦਾ ਸਿਸਟਮ। ਇਹਨੂੰ ਇਸ ਚੀਜ਼ ਦਾ ਚੇਤਾ ਭੁੱਲ ਗਿਆ ਵੀ ਜੇ ਤੂੰ ਇਸ ਸਿਸਟਮ ਨੂੰ ਇੱਡਾ ਮਹਾਨ ਦੱਸਣਾ ਆ, ਪਹਿਲੀ ਗੱਲ ਤਾਂ ਤੈਨੂੰ ਜਦੋਂ ਕਿਸੇ ਨੇ ਸਵਾਲ ਪੁੱਛਣਾ ਵੀ ਜੇ ਤੂੰ ਕਹਿੰਦਾ ਕੱਲਾ ਬੰਦਾ ਇੰਨਾ ਸਿਆਣਾ ਨਹੀਂ ਹੋ ਸਕਦਾ ਤੇ ਕਦੇ ਥਿੜਕੇ ਨਾ, ਕੀ ਗੱਲ ਪਹਿਲੀਆਂ ਨੌ ਪਾਤਸ਼ਾਹੀਆਂ ਹੋਈਆਂ ਨਹੀਂ?
ਜੇ ਤੂੰ ਕਹੇ ਕਿ ਪੰਜਾਂ ਤੋਂ ਬਿਨਾਂ ਅੰਮ੍ਰਿਤਪਾਲ ਫੈਸਲਾ ਕਿੱਦਾਂ ਕਰ ਲਿਆ, ਭਿੰਡਰਾਂ ਵਾਲੇ ਨੇ ਪੰਜਾਂ ਨੂੰ ਲੈ ਕੇ ਫੈਸਲੇ ਕੀਤੇ ਸੀ। ਉਹਦੇ ਕਲਿੱਪ ਤਾਂ ਅਕਾਲ ਤਖਤ ਦੇ ਜਥੇਦਾਰ ਦੇ ਬਾਰੇ ਵੀ ਪਏ ਆ। ਭਾਸ਼ਾ ਦੇਖੋ ਕਿਹੜੀ ਵਰਤਦਾ ਉਹ, ਤਖਤਾਂ ਦੇ ਜਥੇਦਾਰਾਂ ਬਾਰੇ ਕਿੰਨੀ ਖਰਵੀ ਭਾਸ਼ਾ ਵਰਤਦਾ ਉਹ, ਵੀ ਝੂਠ ਬੋਲਦੇ ਆ ਇਹ। ਇਸ ਵੇਲੇ ਸੁਣਾ ਲਵਾਂਗੇ ਕਲਿੱਪ ਇੱਥੇ। ਹੁਣ ਜਦੋਂ ਪੰਜਾਂ ਦਸਵੇਂ ਪਾਤਸ਼ਾਹ ਦੇ ਨਾਲ ਸੰਤੋਖ Singh ਦੀ ਲਿਖੀ ਹੋਈ ਘਟਨਾ ਨੂੰ ਜੋੜ ਕੇ ਆਪਾਂ ਪਹਿਲੀਆਂ ਨੌ ਪਾਤਸ਼ਾਹੀਆਂ ਦਾ ਆਪਣੇ ਹੱਥੀਂ ਸੱਤਿਆਨਾਸ਼ ਮਾਰ ਰਹੇ, ਔਰ ਜਾ ਕੇ ਜਦੋਂ ਇਹਦੇ ਦਿਮਾਗ 'ਚ ਖਿਆਲ ਆਉਂਦਾ ਵੀ ਜਿੰਨੇ ਬਾਬੇ ਹੋਏ, ਜਿੰਨੇ ਡੇਰੇ ਹੋਏ ਪੰਜਾਬ ਦੇ, ਹਰਖੋਵਾਲ ਜਿੰਨੇ ਸਾਧ ਆ, ਕਿਸੇ ਨੇ ਪੰਜਾਂ ਦੀ ਗੱਲ ਹੀ ਨਹੀਂ ਕੀਤੀ, ਫੈਸਲੇ ਇਕੱਲਿਆਂ ਨੇ ਲਏ। ਫਿਰ ਅੱਗੇ ਚੱਲ ਕੇ ਇੱਕ ਜਗ੍ਹਾ ਕਹਿੰਦਾ ਕਹਿੰਦਾ ਜਿਹੜਾ ਇੱਦਾਂ ਇਕੱਲਾ ਵਧੀਆ ਫੈਸਲੇ ਲੈ ਲਵੇ ਬਿਨਾਂ ਪੰਜਾਂ ਦੀ ਅਗਵਾਈ ਤੋਂ, ਉਹ ਤਾਂ ਫਿਰ ਕਹਿੰਦਾ ਮਹਾਂਪੁਰਸ਼ ਹੋ ਸਕਦਾ, ਉਹ ਤਾਂ ਬ੍ਰਹਮ ਗਿਆਨੀ ਹੋ ਸਕਦਾ ਹੈ। ਹੁਣ ਇਹਨੂੰ ਪੁੱਛਿਓ ਵੀ ਜਿਨ੍ਹਾਂ ਨੇ ਕਿਸੇ ਨੇ ਜਹਾਜ਼ ਬਣਾਉਣ ਦਾ ਫੈਸਲਾ ਲਿਆ, ਜਿਹੜੇ ਸਿੱਖ ਕੌਮ ਤੋਂ ਬਾਹਰਲੇ ਫੈਸਲੇ ਹੋਏ ਆ, ਜਿਹੜੇ ਦਸਵੇਂ ਪਾਤਸ਼ਾਹ ਤੋਂ ਪਹਿਲੇ ਦੁਨੀਆ ਦੇ ਵਿੱਚ ਐਡੀਆਂ ਐਡੀਆਂ ਬਿਲਡਿੰਗਾਂ ਬਣੀਆਂ ਆ, ਐਡੇ ਐਡੇ ਬ੍ਰਿਜ ਬਣੇ ਹੋਏ ਆ, ਐਡੇ ਐਡੇ ਸਮੁੰਦਰੀ ਪਿੰਡ ਜਿੱਡੇ ਜਿੱਡੇ ਸਮੁੰਦਰੀ ਜਹਾਜ਼, ਜਿਹੜੇ ਪੰਜ ਪੰਜ ਹਜ਼ਾਰ ਪੈਸੇਂਜਰ, ਪੰਜ ਹਜ਼ਾਰ ਪੈਸੇਂਜਰ ਦੇ ਨਾਲ ਦੋ ਢਾਈ ਹਜ਼ਾਰ ਅਫੀਸ਼ੀਅਲ ਵੀ ਹੋਊਗਾ। ਕੋਈ ਪਿੰਡ ਲੱਭ ਕੇ ਦਿਖਾ ਲਓ ਜਿਹਦੀ ਪੰਜ ਹਜ਼ਾਰ ਆਬਾਦੀ ਹੋਵੇ। ਫਿਰ ਕਲਪਨਾ ਕਰੋ ਵੀ ਪੂਰੇ ਦਾ ਪੂਰਾ ਪਿੰਡ ਉਹ ਸਮੁੰਦਰ ਦੇ ਵਿੱਚ, ਪਾਣੀ ਦੇ ਵਿੱਚ ਇੱਦਾਂ ਰੁੜਿਆ ਜਾ ਰਿਹਾ। ਕਿੱਡੀਆਂ ਕਿੱਡੀਆਂ ਮਿਜ਼ਾਈਲਾਂ ਦੁਨੀਆ ਨੂੰ ਸੋਹਣਾ ਬਣਾਉਣ ਲਈ, ਕਿੱਡੀਆਂ ਕਿੱਡੀਆਂ ਖੋਜਾਂ ਕੱਲਿਆਂ ਕੱਲਿਆਂ ਬੰਦਿਆਂ ਨੇ ਬੈਠ ਕੇ ਮਿਹਨਤ ਕਰਕੇ ਕੀਤੀਆਂ। ਉਹਨੂੰ ਉਹਨਾਂ ਨੂੰ ਕੀ ਕਹਿਣਾ ਹੁਣ ਮਹਾਂਪੁਰਖ ਮੰਨਦੇ ਆ ਫਿਰ?